ਲੋ ਜੀ, ਅੱਜ ਸੱਤ ਮਈ, ਦਿਨ ਬੁੱਧਵਾਰ, ਅੱਜ PR ਚੌਦਾਂ ਦਾ ਛੱਟਾ ਦੇਤਾ ਜੀ। ਲਗਭਗ ਅੱਜ ਤੋਂ ਮਹੀਨੇ ਬਾਅਦ ਆਏ ਵਾਰੀ ਅਸੀਂ ਵੈਸੇ ਪੰਜ ਜਾਂ ਛੇ ਨੂੰ ਛੱਟਾ ਦੇਈਦਾ ਜੀ। ਅੱਜ ਛੱਟਾ ਭੇਂ ਦੇ ਦੇ ਦਿੱਤਾ। ਇਹ ਪੁੰਗਰੇ ਹੋਏ ਬੀਜ ਦਾ ਦਿੱਤਾ ਜੀ PR ਚੌਦਾਂ ਦਾ। ਇੱਧਰ ਸਾਡੇ ਤੇਰਾਂ ਕਿੱਲੇ ਨੇ ਜੀ। ਤੇਰਾਂ ਕਿੱਲਿਆਂ 'ਚ ਪੈਂਹਠ ਕਿਲੋ ਬੀ, ਤੇਰਾਂ ਪੰਜੇ ਪੈਂਸਠ, ਯਾਨੀ ਕਿ ਇੱਕ ਕਿੱਲੇ ਦਾ ਪੰਜ ਕਿਲੋ ਬੀ ਅਸੀਂ ਦਿੱਤਾ ਜੀ ਇਹ ਵਾਲਾ ਇੱਧਰ। ਤੇ ਆਓ ਥੋੜਾ ਜਿਹਾ ਗੱਲਬਾਤ ਜੀਤੂ ਨਾਲ ਕਰਦੇ ਹਾਂ। ਇੱਧਰ ਜੀ ਜੀਤੂ ਛੱਟਾ ਦਈ ਆਉਂਦਾ। ਐਤਕੀ ਨਾ ਹੀ ਤਿੰਨ ਕਿਆਰੇ ਪਾਤੇ, ਇੱਕ ਕਿਆਰਾ, ਦੋ ਕਿਆਰਾ ਤੇ ਆ ਤੀਜਾ ਕਿਆਰਾ। ਪੰਜ ਕਿਲੋ ਕਿੱਲੇ ਦਾ ਬੀਜ ਹਿਸਾਬ ਨਾਲ ਛੱਟਾ ਦੇ ਰਹੇ ਹਾਂ ਜੀ। ਮਰਲੇ ਦਾ ਢਾਈ ਕਿਲੋ, ਦੋ ਮਰਲੇ 'ਚ ਪੰਜ ਕਿਲੋ ਬੀਜ। ਜੀਤੂ, ਕਿਵੇਂ ਫਿਰ ਛੱਟਾ ਦੇਈ ਜਾਣਾ ਹੈ?
ਦਈ ਆਉਣ ਦੇ ਵੀਰ।
ਗੇਤਾ ਤਾਂ ਨਹੀਂਗਾ?
ਗੇਤਾ ਮਹੀਨਾ ਇੱਕ ਰਹਿ ਗਿਆ, ਗੇਤਾ ਕਾਹਦਾ ਜੀ?
ਮਹੀਨਾ ਯਾਨੀ ਕਿ ਦਸ ਜੂਨ ਨੂੰ ਆਪਾਂ ਲਾ ਦਾਂਗੇ।
ਦਸ ਨੂੰ ਲਾ ਦਿਆਂਗੇ।
ਨੌ, ਪਿਛਲੀ ਵਾਰੀ ਨੌ ਦਸ ਨੂੰ ਲਾਇਆ ਸੀ।
ਹਾਂ, ਜੇ ਤਾਂ ਨਾ ਆਈ ਤਾਂ ਲਾ ਦਿਆਂਗੇ, ਜੇ ਤਾਂ ਸਖਤਾਈ ਨਾ ਹੋਈ।
ਨੌ ਦੇ ਹੈਂ ਸਖਤਾਈ ਸੁਖਤੂਈ ਤੇ ਐਂ ਚੱਲਦੀ ਰਹਿੰਦੀ ਆ। ਆਪਣਾ ਸੂਤ ਆਪਣੇ ਸਿਸਟਮ ਦੇ ਹਿਸਾਬ ਨਾਲ ਆਪਾਂ ਵੇਖ ਕੇ ਦੇ ਦੇਣਾ ਬੀਜ। ਐਤਕੀ ਛੱਟਾ ਛੱਟਾ ਦੇਤਾ ਵਾ ਜੋ
ਦੇ ਤਾਂ ਦੇਖਦੇ ਹਾਂ ਹੁਣ ਕਿੰਨੀ ਤਰੀਕ ਨੂੰ ਚੱਲ।
ਇਹ ਕਿਹੜੇ ਹਿਸਾਬ ਨਾਲ ਛੱਟਾ ਦੇਈ ਆਉਣਾ ਵਾ ਤੂੰ? ਸੰਘਣਾ ਤਾਂ ਨਹੀਂ ਦੇਈ ਆਉਂਦਾ?
ਨਾ ਨਾ, ਬਹੁਤ ਵਧੀਆ ਦੇਣ ਦਿਆਂ ਵਿਰਲਾ ਥਾਂ ਮਿਣਿਆ ਹੋਇਆ, ਉਨੀ ਜਗ੍ਹਾ ਸਾਰੀ ਚ ਦੇ ਦੇਣਾ।
ਅੱਛਾ, ਠੀਕ ਹੈ। ਐਤਕੀ ਆਪਾਂ ਨਾ ਫੀਤੇ ਨਾਲ ਛੱਟਾ, ਮੰਨ ਲਓ ਫੀਤੇ ਨਾਲ ਮਿੰਤੀ ਕੀਤੀ।
ਮਿੰਤੀ ਕੀਤੀ।
ਅੱਗੇ ਨਾ ਅਸੀਂ ਪਲਾਂਗਾਂ ਦੇ ਨਾਲ, ਡੈਡੀ ਸਾਡੇ ਆਂਦੇ ਹੁੰਦੇ ਸੀ ਵੀ ਪਲਾਂਗ, ਯਾਨੀ ਕਿ ਜੇ ਇੱਕ ਪੂਰੀ ਪਲਾਂਗ ਇੱਕ ਤੇ ਇੱਕ ਪੂਰੀ ਪਲਾਂਗ, ਯਾਨੀ ਕਿ ਤਿੰਨ ਇੱਕ ਬੰਨੇ, ਤਿੰਨ ਇੱਕ ਬੰਨੇ ਮਾਰ ਲਈਏ ਤੇ ਇੱਕ ਮਰਲਾ ਬਣ ਜਾਂਦਾ। ਉਸ ਹਿਸਾਬ ਦੇ ਨਾਲ ਮੈਂ ਲਾ ਕੇ ਜਿੰਨੇ ਮਰਲੇ ਬਣਦੇ ਸੀਗੇ ਉਸੇ ਹਿਸਾਬ ਦੇ ਨਾਲ ਮੈਂ ਫੀਤਾ ਲਿਆਂਦਾ। ਐਤਕੀ ਫੀਤੇ ਦੇ ਨਾਲ ਫੁੱਟ ਬਣਾ ਕੇ ਫਿਰ ਛੱਟਾ ਦਿੱਤਾ। ਪੈਂਹਠ ਕਿਲੋ ਬੀਜ ਦਿੱਤਾ ਆਪਾਂ ਤੇਰਾਂ ਪੰਜੇ ਪੈਂਸਠ ਦੇ ਹਿਸਾਬ ਦੇ ਨਾਲ, ਤੇ ਜਿਹੜੇ ਲਗਭਗ ਮਰਲੇ ਬਣਦੇ ਸੀ ਉਹ ਚੌਵੀ ਪੱਚੀ ਮਰਲੇ ਦੇ ਆਸ-ਪਾਸ ਬਣਦੇ ਸੀਗੇ। ਤੁਸੀਂ ਕੈਲਕੂਲੇਟਰ ਦੇ ਹਿਸਾਬ ਦੇ ਨਾਲ ਵੀ ਆਪਣਾ ਹਿਸਾਬ ਲਾ ਕੇ ਤੁਸੀਂ ਛੱਟਾ ਦੇ ਸਕਦੇ ਹੋ। ਧੰਨਵਾਦ ਜੀ। ਜਦੋਂ ਪੌਦ ਹੋਏਗੀ, ਥੋੜੀ ਥੋੜੀ ਹਰਿਆਈ ਮਾਰੂਗੀ, ਫਿਰ ਤੁਹਾਨੂੰ ਵਿਖਾਵਾਂਗੇ ਜੀ। ਛੱਟਾ ਪੌਦ ਦਾ ਛੱਟਾ ਦੇਤਾ। ਮੈਂ ਚਲੇ ਗਿਆ ਸੀ ਬਾਹਰ, ਆਣ ਕੇ ਵੇਖਿਆ ਯਾਰ ਆ ਜੀਤੂ ਪਤਾ ਨਹੀਂ ਆ ਨਵੇਂ ਹੀ ਆ ਕੀ ਕੰਮ ਕਰੀ ਆਉਂਦਾ ਵਾ, ਹਾਰ ਜੇ ਬੰਨ ਦਿੱਤੇ ਆ। ਇਹ ਮੇਰਾ ਨਜ਼ਰ ਨੁਜ਼ਰ ਦਾ ਸਿਸਟਮ ਲੱਗਦਾ। ਜੀਤੂ, ਜੀਤੂ ਕੀ ਕੀਤਾ ਵਾ ਆ ਤੂੰ?
ਵੀਰੇ, ਇੱਥੇ ਗਾਈਆਂ ਆਉਂਦੀਆਂ ਨੇ।
ਮੈਂ ਨਾ ਨਜ਼ਰ ਨੁਜ਼ਰ ਦਾ ਲਾਤਾ ਸਿਸਟਮ ਵੀ ਨਵਾਂ ਨਵਾਂ ਹੀ ਤੱਤ ਕੱਢਤਾ ਤੂੰ।
ਗਾਈਆਂ ਬਹੁਤ ਤੰਗ ਕਰਦੀਆਂ ਇੱਥੇ ਜੰਗਲ ਦਾ ਕਰਕੇ।
ਗਾਈਆਂ ਦਾ ਕਰਕੇ ਕੀਤਾ?
ਦਾ ਕਰਕੇ ਲਾਇਆ। ਹੁਣ ਜੇ ਤੇ ਕਰਮਾਂ ਦੇ ਵਿੱਚ ਹੋਈ ਸਹੀ ਸਲਾਮਤ ਰਹਿ ਜਾਣਗੀਆਂ, ਨਹੀਂ ਤੇ ਬਹੁਤ ਜ਼ਿਆਦਾ ਗਾਈਆਂ ਆਈਆਂ ਹੋਈਆਂ।
ਗਾਈਆਂ ਦਾ ਕਰਕੇ ਫਿਰ ਹੈ।
ਅੱਛਾ, ਡਿਸਕੋ ਤੇ ਲ- ਨਹੀਂ, ਲਿਫਾਫੇ ਤਾਂ, ਲਿਫਾਫੇ ਦਾ ਕੀ ਰੋਕ ਰਹੂਗੀ ਤੇਰੇ ਹਿਸਾਬ ਨਾਲ?
ਲਿਫਾਫੇ ਆ ਜਦੋਂ ਹਿੱਲਦੀ ਆ ਹਵਾ ਦੇ ਨਾਲ, ਉਦੋਂ ਆਵਾਜ਼ ਦਿੰਦੇ ਲਿਫਾਫੇ।
ਹਵਾ ਦਾ ਕਰਕੇ ਹੈਂ।
ਹਾਂ, ਇਹ ਤੋਂ ਫਿਰ ਡੰਗਰ ਲਾਗੇ ਨਹੀਂ ਆਉਂਦਾ ਵੀ ਕੋਈ ਨਾ ਕੋਈ ਕਰੰਟ ਲੱਗਾ, ਕੋਈ ਡਰ ਦੇ ਮਾਰੇ ਭੱਜ ਜਾਂਦੇ।
ਠੀਕ ਹੈ, ਡਰ ਦੇ ਮਾਰੇ ਭੱਜ ਜਾਂਦਾ। ਇੱਕ ਆ ਸਾਡਾ ਫੋਰਮੈਨ ਸੱਤ ਸੱਤ ਵਾਲਾ ਆ ਗਿਆ। ਇਹ ਕਹਿੰਦੇ ਸੱਤ ਸੱਤ ਵਾਲਾ ਫੋਰਮੈਨ, ਸੱਤ ਸਵੇਰੇ ਤੇ ਸੱਤ ਸ਼ਾਮ ਨੂੰ। ਹੁਣ ਤੁਸੀਂ ਹਿਸਾਬ ਲਾ ਲਿਓ ਵੀ ਸੱਤ ਸੱਤ ਫੋਰਮੈਨ ਕਾਹਤੋਂ ਆਂਦੇ ਆ ਇਹਨੂੰ। ਛੱਟਾ ਦੇਤਾ ਸੀ, ਕਹਿੰਦਾ ਕਹਿੰਦਾ ਪਾਰਟੀ ਕਰਨੀ ਆ, ਛੱਟਾ ਦਿੱਤਾ।
ਇੰਜੋਏ ਹੋ ਰਿਹਾ ਜੀ। ਮਨਿੰਦਰ ਵੀ ਇੰਜੋਏ ਕਰਨ ਦਿਆ ਅੱਜ। ਮਨਿੰਦਰ ਵਾਲ ਪਾਰਟੀ ਆ ਅੱਜ। ਮਨੀਆਂ ਸਾਡਾ ਕਹਿਣ ਦਿਆ ਜੀ
ਅੱਜ ਸ਼ੁਭ ਮਹੂਰਤ ਕੀਤਾ, ਨਾਲੇ ਨਾਲੇ ਅੱਜ ਤੇਰਾਂ ਕਿੱਲੇ ਅੰਦਰ ਛੱਟਾ ਦੇਤਾ।
ਮੈਂ ਪਾਰਟੀ ਕਰਨੀ ਆ।
ਹੁਣ ਸਵੇਰੇ ਅੱਜ ਭੇਂਤਾ ਵਾ, ਫਿਰ ਸਵੇਰੇ ਘਰ ਵਾਲੇ ਬੰਨੇ ਦਾਂਗੇ।